ਦੇਖੋ, ਚੋਣ ਪ੍ਰਚਾਰ ਬਹੁਤ ਵਧੀਆ ਚੱਲ ਰਿਹਾ। ਪਿਛਲੇ ਡੇਢ ਮਹੀਨੇ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਹੈ, ਇਨਕਲੂਡਿੰਗ ਮੀ, ਕਿਉਂਕਿ ਮੇਰੀ ਦੋ ਮਈ ਦੋ ਅਪ੍ਰੈਲ ਨੂੰ ਟਿਕਟ ਅਨਾਉਂਸ ਹੋਈ ਸੀ, ਹਰ ਪਿੰਡ 'ਚ ਜਾ ਰਹੇ ਹਾਂ, ਹਰ ਵਿਧਾਨ ਸਭਾ ਜਾ ਰਹੇ ਹਾਂ। ਲੋਕ ਭਗਵੰਤ ਮਾਨ ਜੀ ਦੀ ਸਰਕਾਰ ਤੋਂ ਬੜੇ ਸੰਤੁਸ਼ਟ ਹੈ। ਅੱਜ ਅਸੀਂ ਬੰਗੇ, ਤਕਰੀਬਨ ਮੇਰੀ ਪੰਜਵੀਂ ਫੇਰੀ ਹੈ, ਸਾਡੇ ਸਤਿਕਾਰਯੋਗ ਹਲਕਾ ਇੰਚਾਰਜ ਸਰਹਾਲ ਸਾਹਿਬ ਮੇਰੇ ਨਾਲ ਹੈ, ਪਾਰਟੀ ਦੀ ਲੀਡਰਸ਼ਿਪ ਨਾਲ ਹੈ। ਲੋਕ ਕਿਤੇ ਨਾ ਕਿਤੇ ਇਹ ਮਹਿਸੂਸ ਕਰ ਰਹੇ ਕਿ ਦੋ ਸਾਲਾਂ 'ਚ ਭਗਵੰਤ ਮਾਨ ਜੀ ਨੇ ਤਮਾਮ ਜਿਹੜੇ ਉਪਰਾਲੇ ਕੀਤੇ ਆ, ਉਹਦੇ 'ਚ ਨਾ ਸਿਰਫ ਨੌਜਵਾਨ, ਕਿਸਾਨ, ਮਜ਼ਦੂਰ, ਦੁਕਾਨਦਾਰ, ਕਾਰੋਬਾਰੀ, ਕਰਮਚਾਰੀ ਸਾਰਿਆਂ ਨੂੰ ਇੱਕ ਵੱਡੀ ਆਰਥਿਕ ਰਾਹਤ ਵੀ ਮਿਲੀ ਆ, ਪਰ ਇੱਕ ਜਿਹੜਾ ਤਣਾਅ ਦਾ ਤੇ ਭੈ ਦਾ ਮਾਹੌਲ ਸੀ ਪੰਜਾਬ 'ਚੋਂ ਖਤਮ ਹੋਇਆ। ਲੋਕ ਸਕੂਨ ਨਾਲ ਜਿਹੜਾ ਹੈ ਆਪਣੇ ਕੰਮਕਾਰ ਕਰ ਰਹੇ ਆ।
ਹਜ਼ਾਰ ਰੁਪਏ ਵਾਲਾ ਤਾਂ ਨਹੀਂ ਕੋਈ ਰੋੜਾ ਬਣ ਰਿਹਾ ਰਸਤੇ 'ਚ, ਜਿਹੜਾ ਜਿਹਨਾਂ ਔਰਤਾਂ ਨੂੰ ਆਪਾਂ ਹਜ਼ਾਰ ਰੁਪਇਆ ਦੇਣ ਦਾ ਐਲਾਨ ਕੀਤਾ ਸੀ?
ਦੇਖੋ, ਰੋੜਾ ਤੇ ਕੇਂਦਰ ਸਰਕਾਰ ਸਾਡੀ ਬਣ ਰਹੀ ਹੈ, ਕਦੀ ਗਵਰਨਰ ਦੇ ਰਾਹੀਂ, ਕभी ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰੀਆਂ ਜਾਣੀਆਂ, ਸਾਡੇ ਪੈਸੇ ਰੋਕੇ ਜਾ ਰਹੇ ਆ। ਲੇਕਿਨ ਜੋ ਅਰਵਿੰਦ ਕੇਜਰੀਵਾਲ ਜੀ ਨੇ ਔਰ ਭਗਵੰਤ ਮਾਨ ਜੀ ਨੇ ਕਮਿਟਮੈਂਟ ਕੀਤੀ ਹੈ ਪੰਜਾਬ ਦੇ ਲੋਕਾਂ ਨਾਲ, ਉਹਦੇ 'ਚ ਅਸੀਂ ਬਿਲਕੁਲ ਉਹਨੂੰ ਪੂਰੀ ਕਰਾਂਗੇ ਔਰ ਜਲਦੀ ਹੀ ਜਿਹੜੀ ਇੱਕ ਗਰੰਟੀ ਸਾਡੀ ਰਹਿ ਗਈ ਹੈ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਨੂੰ, ਉਹ ਵੀ ਪੂਰੀ ਕਰਾਂਗੇ। ਬਾਕੀ ਤਮਾਮ ਬਿਜਲੀ ਨੂੰ ਲੈ ਕੇ, ਨੌਕਰੀਆਂ ਨੂੰ ਲੈ ਕੇ, ਕਿਸਾਨਾਂ ਨੂੰ ਨਹਿਰੀ ਪਾਣੀ ਤੋਂ ਲੈ ਕੇ, ਕਿਸਾਨਾਂ ਨੂੰ ਨਿਰਵਿਘਨ ਬਿਜਲੀਆਂ ਤੋਂ ਲੈ ਕੇ ਤਮਾਮ ਕੰਮ, ਟੋਲ ਪਲਾਜ਼ੇ ਬੰਦ ਹੋਏ ਆ। ਲਗਾਤਾਰ ਆਪਣੇ ਏਜੰਡੇ ਤੇ ਸਰਕਾਰ ਵਧ ਰਹੀ ਹੈ। ਇਹ ਵੀ ਜਲਦੀ, ਕਿਉਂਕਿ ਦਿੱਲੀ 'ਚ ਅਸੀਂ ਲਾਗੂ ਕਰ ਚੁੱਕੇ ਹਜ਼ਾਰ ਰੁਪਈਆ, ਹੁਣ ਪੰਜਾਬ ਦੀ ਵਾਰੀ।
ਅਰਵਿੰਦ ਕੇਜਰੀਵਾਲ ਕਿਸ ਦਿਨ ਆ ਰਹੇ ਤੁਹਾਡੇ?
ਅਰਵਿੰਦ ਜੀ ਕੱਲ੍ਹ ਵੀ ਆ ਰਹੇ, ਦਰਬਾਰ ਸਾਹਿਬ ਨਤਮਸਤਕ ਹੋਣ ਆ ਰਹੇ ਆ ਕੱਲ੍ਹ, ਔਰ ਉਸ ਤੋਂ ਬਾਅਦ ਅਗਲੇ ਦੋ ਤਿੰਨ ਦਿਨ ਲਗਾਤਾਰ ਉਹ ਪੰਜਾਬ 'ਚ ਰਹਿਣਗੇ।
ਆਪਣੇ ਸ਼੍ਰੀ ਅਨੰਦਪੁਰ ਸਾਹਿਬ ਤੁਹਾਡੇ ਲਈ ਕਿੱਦਾਂ, ਕਿਸ ਦਿਨ ਆ ਰਹੇ ਆ?
ਸਤ ਉੱਨੀ ਤਰੀਕ ਨੂੰ ਜਿਹੜਾ ਸਾਡਾ ਵਿਧਾਨ ਸਭਾ ਹਲਕਾ ਮੋਹਾਲੀ ਹੈ, ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਅੰਦਰ ਹੁੰਦਾ, ਉੱਥੇ ਉੱਨੀ ਤਰੀਕ ਨੂੰ ਸਾਡੇ ਨੈਸ਼ਨਲ ਕਨਵੀਨਰ ਔਰ ਦਿੱਲੀ ਦੇ ਮਾਨਯੋਗ ਮੁੱਖ ਮੰਤਰੀ ਅਰਵਿੰਦ ਜੀ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਉੱਨੀ ਤਰੀਕ ਨੂੰ ਜਿਹੜਾ ਆ ਰਹਿਣਗੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੇ।
ਅ, ਕੋਈ ਇਹੋ ਜਿਹਾ ਵੀ ਸਾਹਮਣਾ ਕਰਨਾ ਪੈ ਰਿਹਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਅ, ਸਿਰਫ ਆਦਮੀ ਹੀ ਅ, ਤੁਸੀਂ ਸੰਰਕਸ਼ ਸੰਰਕਸ਼ਿਤ ਕੀਤੇ ਹੈਗੇ ਆ, ਉਮੀਦਵਾਰ ਉਤਾਰੇ ਆ, ਕਿ ਕੋਈ ਲੇਡੀਜ਼ ਹਲੇ ਤੇ ਕੋਈ ਉਤਾਰੀ ਨਹੀਂ?
ਨਹੀਂ, ਐਸੀ ਕੋਈ ਗੱਲ ਨਹੀਂ ਹੈ। ਨਹੀਂ, ਐਸੀ ਕੋਈ ਗੱਲ ਨਹੀਂ ਹੈ। ਵੂਮਨ ਇੰਪਾਵਰਮੈਂਟ ਜਿੰਨੀ ਆਮ ਆਦਮੀ ਪਾਰਟੀ ਨੇ ਕੀਤੀ, ਚਾਹੇ ਉਹ ਐਮ ਐਲ ਏ ਬਣਾ ਕੇ, ਚਾਹੇ ਕੈਬਨਿਟ ਮਿਨਿਸਟਰ ਬਣਾ ਕੇ, ਚਾਹੇ ਚੇਅਰਪਰਸਨ ਬਣਾ ਕੇ, ਠੀਕ ਹੈ। ਲੋਕ ਸਭਾ 'ਚ ਵਿਨੇਬਿਲਟੀ ਕ੍ਰਾਈਟੀਰੀਆ ਹੁੰਦਾ ਹੈ। ਸਾਡੀ ਨਵੀਂ ਪਾਰਟੀ ਹੈ ਕਿ ਸਾਡੀ ਨਵੀਂ ਲੀਡਰਸ਼ਿਪ ਡਿਵੈਲਪ ਹੋ ਰਹੀ ਹੈ ਕਈ ਥਾਵਾਂ ਤੇ। ਆਉਣ ਵਾਲੇ ਟਾਈਮ 'ਚ ਵੀ ਦੇਖੋਗੇ ਤੁਸੀਂ, ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਦਿੱਲੀ ਤੇ ਆਲਰੇਡੀ ਹੈਗੇ ਆ, ਪੂਰੇ ਦੇਸ਼ 'ਚ ਆਮ ਆਦਮੀ ਪਾਰਟੀ ਦਾ ਕਾਫਲਾ ਮਜ਼ਬੂਤ ਹੈ।
ਦੇਖੋ, ਚੋਣ ਪ੍ਰਚਾਰ ਬਹੁਤ ਵਧੀਆ ਚੱਲ ਰਿਹਾ। ਪਿਛਲੇ ਡੇਢ ਮਹੀਨੇ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਹੈ, ਇਨਕਲੂਡਿੰਗ ਮੀ, ਕਿਉਂਕਿ ਮੇਰੀ ਦੋ ਮਈ ਦੋ ਅਪ੍ਰੈਲ ਨੂੰ ਟਿਕਟ ਅਨਾਉਂਸ ਹੋਈ ਸੀ, ਹਰ ਪਿੰਡ 'ਚ ਜਾ ਰਹੇ ਹਾਂ, ਹਰ ਵਿਧਾਨ ਸਭਾ ਜਾ ਰਹੇ ਹਾਂ। ਲੋਕ ਭਗਵੰਤ ਮਾਨ ਜੀ ਦੀ ਸਰਕਾਰ ਤੋਂ ਬੜੇ ਸੰਤੁਸ਼ਟ ਹੈ। ਅੱਜ ਅਸੀਂ ਬੰਗੇ ਤਕਰੀਬਨ ਮੇਰੀ ਪੰਜਵੀਂ ਫੇਰੀ ਹੈ, ਸਾਡੇ ਸਤਿਕਾਰਯੋਗ ਹਲਕਾ ਇੰਚਾਰਜ ਸਰਹਾਲ ਸਾਹਿਬ ਮੇਰੇ ਨਾਲ ਹੈ, ਪਾਰਟੀ ਦੀ ਲੀਡਰਸ਼ਿਪ ਨਾਲ ਹੈ। ਲੋਕ ਕਿਤੇ ਨਾ ਕਿਤੇ ਇਹ ਮਹਿਸੂਸ ਕਰ ਰਹੇ ਕਿ ਦੋ ਸਾਲਾਂ 'ਚ ਭਗਵੰਤ ਮਾਨ ਜੀ ਨੇ ਤਮਾਮ ਜਿਹੜੇ ਉਪਰਾਲੇ ਕੀਤੇ ਆ, ਉਹਦੇ 'ਚ ਨਾ ਸਿਰਫ ਨੌਜਵਾਨ, ਕਿਸਾਨ, ਮਜ਼ਦੂਰ, ਦੁਕਾਨਦਾਰ, ਕਾਰੋਬਾਰੀ, ਕਰਮਚਾਰੀ ਸਾਰਿਆਂ ਨੂੰ ਇੱਕ ਵੱਡੀ ਆਰਥਿਕ ਰਾਹਤ ਵੀ ਮਿਲੀ ਆ, ਪਰ ਇੱਕ ਜਿਹੜਾ ਤਣਾਅ ਦਾ ਤੇ ਭੈ ਦਾ ਮਾਹੌਲ ਸੀ ਪੰਜਾਬ 'ਚੋਂ ਖਤਮ ਹੋਇਆ। ਲੋਕ ਸਕੂਨ ਨਾਲ ਜਿਹੜਾ ਹੈ ਆਪਣੇ ਕੰਮਕਾਰ ਕਰ ਰਹੇ ਆ।
ਹਜ਼ਾਰ ਰੁਪਏ ਵਾਲਾ ਤਾਂ ਨਹੀਂ ਕੋਈ ਰੋੜਾ ਬਣ ਰਿਹਾ ਰਸਤੇ 'ਚ, ਜਿਹੜਾ ਜਿਹਨਾਂ ਔਰਤਾਂ ਨੂੰ ਆਪਾਂ ਹਜ਼ਾਰ ਰੁਪਇਆ ਦੇਣ ਦਾ ਐਲਾਨ ਕੀਤਾ ਸੀ?
ਦੇਖੋ, ਰੋੜਾ ਤੇ ਕੇਂਦਰ ਸਰਕਾਰ ਸਾਡੀ ਬਣ ਰਹੀ ਹੈ, ਕਦੀ ਗਵਰਨਰ ਦੇ ਰਾਹੀਂ, ਕਭੀ ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ, ਸਾਡੇ ਪੈਸੇ ਰੋਕੇ ਜਾ ਰਹੇ ਆ। ਲੇਕਿਨ ਜੋ ਅਰਵਿੰਦ ਕੇਜਰੀਵਾਲ ਜੀ ਨੇ ਔਰ ਭਗਵੰਤ ਮਾਨ ਜੀ ਨੇ ਕਮਿਟਮੈਂਟ ਕੀਤੀ ਹੈ ਪੰਜਾਬ ਦੇ ਲੋਕਾਂ ਨਾਲ, ਉਹਦੇ 'ਚ ਅਸੀਂ ਬਿਲਕੁਲ ਉਹਨੂੰ ਪੂਰੀ ਕਰਾਂਗੇ ਔਰ ਜਲਦੀ ਹੀ ਜਿਹੜੀ ਇੱਕ ਗਰੰਟੀ ਸਾਡੀ ਰਹਿ ਗਈ ਹੈ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਨੂੰ, ਉਹ ਵੀ ਪੂਰੀ ਕਰਾਂਗੇ। ਬਾਕੀ ਤਮਾਮ ਬਿਜਲੀ ਨੂੰ ਲੈ ਕੇ, ਨੌਕਰੀਆਂ ਨੂੰ ਲੈ ਕੇ, ਕਿਸਾਨਾਂ ਨੂੰ ਨਹਿਰੀ ਪਾਣੀ ਤੋਂ ਲੈ ਕੇ, ਕਿਸਾਨਾਂ ਨੂੰ ਨਿਰਵਿਘਨ ਬਿਜਲੀਆਂ ਤੋਂ ਲੈ ਕੇ ਤਮਾਮ ਕੰਮ, ਟੋਲ ਪਲਾਜ਼ੇ ਬੰਦ ਹੋਏ ਆ। ਲਗਾਤਾਰ ਆਪਣੇ ਏਜੰਡੇ ਤੇ ਸਰਕਾਰ ਵਧ ਰਹੀ ਹੈ। ਇਹ ਵੀ ਜਲਦੀ, ਕਿਉਂਕਿ ਦਿੱਲੀ 'ਚ ਅਸੀਂ ਲਾਗੂ ਕਰ ਚੁੱਕੇ ਹਜ਼ਾਰ ਰੁਪਈਆ, ਹੁਣ ਪੰਜਾਬ ਦੀ ਵਾਰੀ।
ਅਰਵਿੰਦ ਕੇਜਰੀਵਾਲ ਕਿਸ ਦਿਨ ਆ ਰਹੇ ਤੁਹਾਡੇ?
ਅਰਵਿੰਦ ਜੀ ਕੱਲ੍ਹ ਵੀ ਆ ਰਹੇ, ਦਰਬਾਰ ਸਾਹਿਬ ਨਤਮਸਤਕ ਹੋਣ ਆ ਰਹੇ ਆ ਕੱਲ੍ਹ, ਔਰ ਉਸ ਤੋਂ ਬਾਅਦ ਅਗਲੇ ਦੋ ਤਿੰਨ ਦਿਨ ਲਗਾਤਾਰ ਉਹ ਪੰਜਾਬ 'ਚ ਰਹਿਣਗੇ।
ਆਪਣੇ ਸ਼੍ਰੀ ਅਨੰਦਪੁਰ ਸਾਹਿਬ ਤੁਹਾਡੇ ਲਈ ਕਿੱਦਾਂ, ਕਿਸ ਦਿਨ ਆ ਰਹੇ ਆ?
ਸਤ ਉੱਨੀ ਤਰੀਕ ਨੂੰ ਜਿਹੜਾ ਸਾਡਾ ਵਿਧਾਨ ਸਭਾ ਹਲਕਾ ਮੋਹਾਲੀ ਹੈ, ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਅੰਦਰ ਹੁੰਦਾ, ਉੱਥੇ ਉੱਨੀ ਤਰੀਕ ਨੂੰ ਸਾਡੇ ਨੈਸ਼ਨਲ ਕਨਵੀਨਰ ਔਰ ਦਿੱਲੀ ਦੇ ਮਾਨਯੋਗ ਮੁੱਖ ਮੰਤਰੀ ਅਰਵਿੰਦ ਜੀ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਉੱਨੀ ਤਰੀਕ ਨੂੰ ਜਿਹੜਾ ਆ ਰਹਿਣਗੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੇ।
ਅ, ਕੋਈ ਇਹੋ ਜਿਹਾ ਵੀ ਸਾਹਮਣਾ ਕਰਨਾ ਪੈ ਰਿਹਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਅ, ਸਿਰਫ ਆਦਮੀ ਹੀ ਅ, ਤੁਸੀਂ ਸੰਰਕਸ਼ ਸੰਰਕਸ਼ਿਤ ਕੀਤੇ ਹੈਗੇ ਆ, ਉਮੀਦਵਾਰ ਉਤਾਰੇ ਆ, ਕਿ ਕੋਈ ਲੇਡੀਜ਼ ਹਲੇ ਤੇ ਕੋਈ ਉਤਾਰੀ ਨਹੀਂ?
ਨਹੀਂ, ਐਸੀ ਕੋਈ ਗੱਲ ਨਹੀਂ ਹੈ, ਨਹੀਂ ਐਸੀ ਕੋਈ ਗੱਲ ਨਹੀਂ ਹੈ। ਵੂਮਨ ਇੰਪਾਵਰਮੈਂਟ ਜਿੰਨੀ ਆਮ ਆਦਮੀ ਪਾਰਟੀ ਨੇ ਕੀਤੀ, ਚਾਹੇ ਉਹ ਐਮ ਐਲ ਏ ਬਣਾ ਕੇ, ਚਾਹੇ ਕੈਬਨਿਟ ਮਿਨਿਸਟਰ ਬਣਾ ਕੇ, ਚਾਹੇ ਚੇਅਰਪਰਸਨ ਬਣਾ ਕੇ, ਠੀਕ ਹੈ। ਲੋਕ ਸਭਾ 'ਚ ਵਿਨੇਬਿਲਟੀ ਕ੍ਰਾਈਟੇਰੀਆ ਹੁੰਦਾ ਹੈ। ਸਾਡੀ ਨਵੀਂ ਪਾਰਟੀ ਹੈ ਕਿ ਸਾਡੀ ਨਵੀਂ ਲੀਡਰਸ਼ਿਪ ਡਿਵੈਲਪ ਹੋ ਰਹੀ ਹੈ ਕਈ ਥਾਵਾਂ ਤੇ। ਆਉਣ ਵਾਲੇ ਟਾਈਮ 'ਚ ਵੀ ਦੇਖੋਗੇ ਤੁਸੀਂ, ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਦਿੱਲੀ ਤੇ ਆਲਰੇਡੀ ਹੈਗੇ ਆ, ਪੂਰੇ ਦੇਸ਼ 'ਚ ਆਮ ਆਦਮੀ ਪਾਰਟੀ ਦਾ ਕਾਫਲਾ ਮਜ਼ਬੂਤ ਹੈ।